ਅੱਜ ਸਵੇਰੇ ਅਰਲੀ ਮਾਰਨਿੰਗ ਇੱਕ ਵਜੇ ਦੇ ਕਰੀਬ ਇੱਕ ਸੌ ਬਾਰਾਂ ਕੰਟਰੋਲ ਰੂਮ ਤੇ ਕਾਲ ਆਈ ਸੀ। ਅਥਰ ਜਾਵੇਦ, ਜੋ ਕਿ ਕੇ ਦਾ ਰਹਿਣ ਵਾਲਾ ਹੈ, ਉਹਨੇ ਕਾਲ ਕੀਤੀ ਸੀ ਕਿ ਮੈਨੂੰ ਲੁੱਟਿਆ ਗਿਆ ਵੱਲਾ ਏਰੀਆ ਦੇ ਵਿੱਚ ਸਬਜ਼ੀ ਮੰਡੀ ਕੋਲ। ਔਰ ਰਾਤ ਦੇ ਜਿਹੜੇ ਨਾਈਟ ਡੋਮੀਨੇਸ਼ਨ ਤੇ ਜਿਹੜੀ ਅਲਰਟ ਪੁਲਿਸਿੰਗ ਦਾ ਐਗਜ਼ਾਮਪਲ ਦਿੰਦੇ ਹੋਏ ਐਸਐਚਓ ਵੱਲਾ ਤੇ ਉਹਨਾਂ ਦੀ ਟੀਮ ਨੇ ਇਮੀਡੀਏਟਲੀ ਸਾਰਾ ਕੇਸ ਟਰੇਸ ਕੀਤਾ ਤੇ ਮੇਨ ਮੁਲਜ਼ਮ ਸਾਰੇ ਫੜ ਲਏ ਔਰ ਉਹਦਾ ਜਿਹੜਾ ਸਮਾਨ ਹੈ ਅੱਜ ਅਸੀਂ ਵਾਪਸ ਕਰ ਦਿੱਤਾ। ਔਰ ਇਹਦੇ ਨਾਲ ਕਿ ਅਹ, ਜਿਹੜਾ ਪੁਲਿਸ ਪਾਰਟੀ ਨੇ ਚੰਗਾ ਕੰਮ ਕੀਤਾ, ਉਹਨਾਂ ਨੂੰ ਵਾਜਬ ਇਨਾਮ ਦੇ ਰਹੇ।
ਨੂੰ ਕਾਮਯਾਬੀ ਮਿਲੀ ਹੈ ਸਰ, ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ, ਅੱਜ ਸਵੇਰ ਕਰੀਬ ਸਵਾ ਇੱਕ ਵਜੇ ਅਤਹਰ ਜਵੇਦ, ਜੋ ਥਾਈਲੈਂਡ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕੀਤੇ ਸੀ, ਉੱਥੋਂ ਕਰੀਬ ਸਵਾ ਇੱਕ ਵਜੇ ਉਹ ਟੈਕਸੀ ਲੈ ਕੇ ਸਟੇਸ਼ਨ ਰੇਲਵੇ ਸਟੇਸ਼ਨ ਅੰਮ੍ਰਿਤਸਰ ਪਹੁੰਚੇ। ਇੱਥੋਂ ਜਦੋਂ ਉਹਨਾਂ ਨੂੰ ਟ੍ਰੇਨ ਨਹੀਂ ਮਿਲੀ, ਉਹਨਾਂ ਨੇ ਜੰਮੂ ਸ਼੍ਰੀਨਗਰ ਜਾਣਾ ਸੀ। ਜਦੋਂ ਇਹਨੂੰ ਟ੍ਰੇਨ ਨਹੀਂ ਮਿਲ ਸਕੀ ਤਾਂ ਇਸ ਨੇ ਬਾਹਰ ਸਟੇਸ਼ਨ ਤੋਂ ਇੱਕ ਬੈਟਰੀ ਰਿਕਸ਼ਾ, ਇੱਕ ਆਦਮੀ ਮਿਲਿਆ, ਜਿਸ ਨੇ ਇਹਨੂੰ ਕਿਹਾ, ਇਹਨੂੰ ਪੁੱਛਿਆ। ਉਹਨੇ ਕਿਹਾ ਕਿ ਟੈਕਸੀ ਚਾਹੀਦੀ ਮੈਨੂੰ। ਉਹਨੇ ਕਿਹਾ ਕਿ ਮੈਂ ਤੁਹਾਨੂੰ ਅਹ, ਹਾਲ ਗੇਟ ਵਾਲੇ ਪਾਸੇ ਉੱਥੇ ਟੈਕਸੀ ਮਿਲਦੀ ਆ, ਬੰਦੇ ਹੈਗੇ ਇਹਨਾਂ ਕੋਲ, ਨਾਲ ਤੁਹਾਨੂੰ ਭੇਜ ਦਿੰਦਾ। ਬਾਹਰ ਦੋ ਬੰਦੇ ਬੈਟਰੀ ਵਾਲੇ ਸੀ, ਜਿਨ੍ਹਾਂ ਨੇ ਬੈਟਰੀ ਦੇ ਵਿੱਚ ਬਿਠਾ ਕੇ ਇਹਨੂੰ ਜਵੇਦ ਨੂੰ ਨਾਲ ਲੈ ਗਏ। ਇਹਨੂੰ ਘੁਮਾ ਕੇ ਵੱਲਾ ਮੰਡੀ ਲੈ ਗਏ। ਵੱਲਾ ਮੰਡੀ ਜਾ ਕੇ ਇਹਨਾਂ ਨੇ ਉੱਥੇ ਉਹਨੂੰ ਇੱਕ ਜਾਅਲੀ ਪਿਸਤੌਲ ਤੇ ਕਿਰਚ ਜਿਹੜੀ ਦਿਖਾ ਕੇ ਤੇ ਨਾਲ ਉਹਨੂੰ ਕੁੱਟਿਆ ਤੇ ਉਹਦੇ ਕੋਲ ਜਿੰਨੇ ਪੈਸੇ ਸੀ, ਡਾਲਰ ਸੀ, ਕੈਸ਼ ਸੀ, ਉਹਦਾ ਆਧਾਰ ਕਾਰਡ, ਉਹਦਾ ਪਰਸ, ਈਵਨ ਕਿ ਉਹਦੇ ਪੈਰਾਂ ਦੇ ਜੁੱਤੇ ਵੀ ਅਤੇ ਉਹਦੇ ਜਿਹੜੇ ਕੱਪੜੇ ਵੀ, ਉਹ ਵੀ ਇਹਨਾਂ ਨੇ ਉਤਾਰ ਲਏ। ਉਤਾਰ ਕੇ ਤੇ ਉਸ ਨੂੰ ਜਿਹੜਾ ਵਾ ਆਪ ਹੀ ਉੱਥੇ ਆਪਣੀ ਬੈਟਰੀ ਲੈ ਕੇ ਭੱਜ ਗਏ। ਜੋ ਇਹ ਜਵੇਦ ਨੇ ਉਸ ਤੋਂ ਰਾ- ਰਾਤ ਹੀ ਸਾਡੇ ਜਿਹੜੇ ਵੱਲਾ ਪੁਲਿਸ ਨੂੰ ਜਿਹੜੀ ਆ ਸੂਚਨਾ ਦਿੱਤੀ। ਸਾਡੇ ਐਸਐਚਓ ਵੱਲਾ ਸ੍ਰੀ ਜਤਿੰਦਰ ਸਿੰਘ ਜੀ ਖਹਿਰਾ ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ। ਮਾਨਯੋਗ ਏਸੀਪੀ ਸਾਹਿਬ ਸਾਰੇ ਮਨਿੰਦਰ ਸਿੰਘ ਜੀ, ਜਿਨ੍ਹਾਂ ਕੋਲ ਈਸਟ ਦੀ ਸਬ ਡਿਵੀਜ਼ਨ ਦੀ ਸੁਪਰਵਿਜ਼ਨ, ਇਹਨਾਂ ਦੀ ਵੀ ਨਾਈਟ ਸੁਪਰਵਿਜ਼ਨ ਸੀ। ਇਹ ਸਾਰੀ ਟੀਮ ਨੇ ਤੁਰੰਤ ਐਕਸ਼ਨ ਚ ਕਰਦਿਆਂ ਹੋਇਆਂ ਪਹਿਲਾਂ ਸਟੇਸ਼ਨ ਪਹੁੰਚੇ, ਸਟੇਸ਼ਨ ਤੋਂ ਆ ਕੇ ਪਤਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈੜ ਨੱਪਦੇ ਹੋਏ ਕਰੀਬ ਦੋ ਘੰਟੇ ਦੇ ਵਿੱਚ ਹੀ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਤਾ। ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ, ਜੋ ਇਹਨਾਂ ਨੇ ਲੁੱਟਿਆ ਸੀ, ਜੋ ਖੋਹਿਆ ਸੀ, ਉਹ ਜਿਹੜਾ ਬਰਾਮਦ ਕਰ ਲਿਆ, ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕੱਦਮਾ ਜਿਹੜਾ ਦਰਜ ਕਰਕੇ।
ਸੈਕਸ਼ਨ ਲੁੱਟ ਖੋਹ ਦਾ, ਤੇ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਹਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾਂ ਨਾਲ ਉਹ ਮਦਈ ਨੂੰ ਦੇ ਦਿੱਤਾ ਗਿਆ, ਤਾਂ ਜੋ ਵਿਚਾਰਾ ਆਪਣੇ ਘਰ ਜਿਹੜਾ ਆਪਣੀ ਮੰਜ਼ਿਲ ਤੇ ਪਹੁੰਚ ਸਕੇ। ਜੋ ਸਾਡੀ ਜਿਹੜੀ ਆ ਵੱਲਾ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਨ ਬਾਰੇ ਆਰਡਰ ਕੀਤੇ ਨੇ। ਮੈਂ ਆਪ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ, ਇਹਨਾਂ ਦੇ ਉੱਤੇ ਜਿਹੜੇ ਨੰਬਰ ਵਾ ਉਹ ਵੀ ਇਸੇ ਕਰਕੇ ਲਾਏ ਗਏ ਸੀ ਕਿ ਤਾਂ ਜੋ ਕੋਈ ਕ੍ਰਾਈਮ ਕਰਦਾ ਤਾਂ ਉਹ ਟਰੇਸ ਹੋ ਸਕੇ। ਇਹ ਜਿਹੜਾ ਵਾ ਸਾਡੀ ਵੱਲਾ ਪੁਲਿਸ ਨੇ ਕੱਲ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ।
ਸਰ, ਇਹਨਾਂ ਦੇ ਪਹਿਲਾਂ ਦੇ ਵੀ ਕੋਈ ਪਰਚੇ ਹੈਗੇ?
ਇਹਨਾਂ ਦੇ ਅ, ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ, ਲੇਕਿਨ ਇਹਨਾਂ ਨੇ ਇੰਟਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਪਹਿਲਾਂ ਵੀ ਉਹਨਾਂ ਕੋਲ ਪੈਸੇ ਵਗੈਰਾ ਖੋਏ ਨੇ। ਜਿਹੜੇ ਆ ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਹਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟਡ ਨਹੀਂ ਕਰਦਾ, ਉਹਦੇ ਬਾਰੇ ਵੀ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਅ, ਸਰ, ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਹੀ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ?
ਨਹੀਂ ਜੀ, ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ। ਇਹ ਕਿਰਾਏ ਤੇ ਲੈ ਕੇ ਇਹਨਾਂ ਨੇ, ਦੇਖੋ ਇੱਥੇ ਦੋ ਚੀਜ਼ਾਂ ਨੇ, ਜਿਹੜਾ ਈ ਰਿਕਸ਼ਾ ਤੇ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ। ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਿਟਾ ਦਿੱਤਾ ਤੇ ਅਗਲੇ ਪਾਸੇ ਜਿਹੜਾ ਉਹ ਯੈਲੋ ਕਲਰ 'ਚ ਨੰਬਰ ਲਵਾ ਲਿਆ। ਮਤਲਬ ਇਹ ਇਹਨਾਂ ਨੇ ਭੁਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਜਾਵੇ।
ਸਰ, ਜਿਹੜੇ ਇਹਨਾਂ ਕੋਲ ਹਥਿਆਰ ਬਰਾਮਦ ਹੋਏ ਆ, ਇਹ ਅ, ਕੀ ਲੈਟਰ ਹੈ ਜਾਂ ਲੀਗਲ ਹੈ ਜਾਂ ਕਿਸ ਤਰੀਕੇ?
ਨਹੀਂ ਜੀ, ਇਹ ਤੇ ਇੱਕ- ਇੱਕ ਤਾਂ ਖਿਡੌਣਾ ਪਿਸਤੌਲ ਹੈ, ਵੇਖਣ ਨੂੰ ਬਿਲਕੁਲ ਪਿਸਟਲ ਹੀ ਲੱਗਦਾ ਜੀ। ਇਦਾਂ ਲੱਗਦਾ ਕਿ ਜਿੱਦਾਂ ਓਰੀਜਨਲ ਪਿਸਟਲ ਹੁੰਦਾ। ਆਮ ਆਦਮੀ ਵੇਖੋ ਪਹਿਚਾਣ ਵੀ ਨਹੀਂ ਸਕਦਾ ਇਹਨੂੰ। ਦੇਖਣ ਨੂੰ ਦੇਖੋ ਬਿਲਕੁਲ ਪਿਸਟਲ ਆ।
ਸਰ, ਇਹ ਮੈਟਲ ਦਾ ਬਣਿਆ ਜਾਂ ਕਿ ਪਲਾਸਟਿਕ ਦਾ?
ਇਹ ਇਹਦਾ ਜੀ ਮੈਟਲ ਦਾ ਜੀ, ਮੈਟਲ ਦਾ ਬਣਿਆ ਜੀ ਪ੍ਰੋਪਰ ਦੇਖੋ।
ਸਰ, ਲੋਕਲ ਦੇ ਵਸਨੀਕ ਹੈ, ਬਾਹਰ ਦੇ ਮੁੰਡੇ?
ਇਹ ਇੱਥੋਂ ਦਾ ਜੀ ਅਹ, ਰਸੂਲਪੁਰ ਕਲਰ ਦਾ ਜੀ ਇੱਕ ਜੀ, ਤੇ ਦੋਵੇਂ ਨੇੜੇ ਨੇੜੇ ਦੇ ਨੇ। ਇਹਨਾਂ ਦੀ ਜਿਹੜੀ ਆ ਅਹ, ਇਹ ਜਿਹੜੇ ਆ ਇੱਥੇ ਕਿਰਾਏ ਤੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਆੜ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ ਬੈਠ ਕੇ ਚੱਲਦੇ ਆ ਨਾ, ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚਾ ਕੇ ਪਾਲਦੇ, ਉਹ ਤਾਂ ਇਕੱਲੇ ਇਕੱਲੇ ਹੁੰਦੇ ਆ। ਜਿਹੜੇ ਦੋ ਦੋ ਚੱਲਦੇ ਆ ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰਨ ਦੀ ਲੋੜ ਹੈ।
ਸਰ, ਇੱਕ ਹੋਰ ਗੱਲ ਹੈ ਕਿ ਜਿਹੜਾ ਕੰਪਲੇਨੈਂਟ ਸੀਗਾ ਉਹਨੇ ਕੀ ਅਹ, ਕਿਹਾ ਸੀਗਾ ਵੀ ਮੇਰੇ ਕੋਲ ਕੀ ਹੋਈ ਹੈ ਤੇ ਕਿੰਨੀ ਬਰਾਮਦ ਕੀਤੀ ਉਹਦੇ ਬਾਰੇ?
ਨਹੀਂ ਜੀ, ਉਹਦੇ ਚ ਅ, ਡਾਲਰ ਖੋਹ ਹੋਏ ਸੀ, ਨਾਲ ਸੱਤ ਹਜ਼ਾਰ ਰੁਪਇਆ ਸੀ ਉਹਦਾ ਖੋਹਿਆ। ਉਹ ਜੋ ਵੀ ਉਹਦਾ ਖੋਹਿਆ ਸੀ, ਆਧਾਰ ਕਾਰਡ, ਪੈਨ ਕਾਰਡ, ਪਰਸ, ਉਹ ਸਾਰਾ ਕੁਝ ਉਹਦਾ ਜਿਹੜਾ ਬਰਾਮਦ ਕਰਕੇ ਉਹਨੂੰ ਅੱਜ ਸਪੁਰਦਾਰੀ ਤੇ ਕੋਰਟ ਤੋਂ ਕਰਵਾ ਕੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਉਹਦੇ ਹੈਂਡਓਵਰ ਕੀਤਾ।
ਖੋਹ ਵਾਲੀ ਜਗ੍ਹਾ ਤੋਂ ਕੋਈ ਸੀਸੀਟੀਵੀ ਦੀ ਫੁਟੇਜ ਕੋਈ ਸਾਹਮਣੇ ਆਈ ਹੈ, ਕੋਈ ਹੈਗੀ ਹੈ ਤੇ?
ਨਹੀਂ ਜੀ, ਉਹ ਸਾਰਾ ਇਹ ਜਿਹੜੀ ਹੈ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਕਿਉਂਕਿ ਇਹ ਬਹੁਤ ਸਾਰੀਆਂ ਗੱਲਾਂ ਇਨਵੈਸਟੀਗੇਸ਼ਨ ਜਦੋਂ ਅਸੀਂ ਪ੍ਰੈਸ ਦੇ ਰਾਹੀਂ ਲੀਕੇਜ ਕਰਦੇ ਨਾ, ਤਾਂ ਕ੍ਰਿਮੀਨਲ ਜਿਹੜਾ ਉਹ ਤੋਂ ਗਾਂਹ ਫਾਇਦਾ ਚੁੱਕਦੇ ਆ। ਅਸੀਂ ਇਸ ਕਰਕੇ ਇਨਵੈਸਟੀਗੇਸ਼ਨ ਕਿੱਦਾਂ ਇਹਨਾਂ ਨੂੰ ਟਰੇਸ ਕੀਤਾ, ਉਹਦੇ ਬਾਰੇ ਅਸੀਂ ਕੋਈ ਪ੍ਰੈਸ ਨੂੰ ਨਹੀਂ ਦੱਸਣਾ ਚਾਹੁੰਦੇ।
ਸਰ, ਇਹ ਜਿਹੜਾ ਤੁਸੀਂ ਦੱਸਿਆ ਦੋ ਦੋ ਵਾਲਾ ਜਿਹੜਾ ਚੱਲਦੇ ਆ, ਕਿਉਂਕਿ ਇਹ ਇਲਾਕੇ ਦੇ ਵਿੱਚ ਕੋਈ ਬਹੁਤ ਸੁੰਨਸਾਨ ਦਾ ਇਲਾਕਾ ਹੈਗਾ, ਖਾਸ ਕਰਕੇ ਈਸਟ ਵਾਲਾ ਜਿਹੜਾ, ਤਾਂ ਇਹ ਕਿ ਚਲੋ ਸਾਰੇ ਸ਼ਹਿਰ 'ਚ ਦੋ ਦੋ ਚੱਲਦੇ, ਉਹਨਾਂ ਨੂੰ ਉਹਨਾਂ ਤੇ ਚੈੱਕ ਕੀਤਾ ਜਾਊਗਾ ਜਾਂ ਉਹਨਾਂ ਨੂੰ ਇਹਨਾਂ
ਬਿਲਕੁਲ ਜੀ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਕੀਤੀ ਗਈ ਹੈ ਵੀ ਇੱਕ ਤੇ ਜਿਹੜਾ ਸ਼ਹਿਰ ਦੇ ਵਿੱਚ ਅਸੀਂ ਸਾਰੀਆਂ ਬੈਟਰੀ ਦਾ ਆਟੋ ਨੂੰ ਯੂਨੀਕ ਨੰਬਰ ਲਾਇਆ, ਜਿਹੜੇ ਇਹਨਾਂ ਨੇ ਵੀ ਦੇਖੋ ਪਿੱਛੋਂ ਨੰਬਰ ਮਿਟਾਇਆ ਆਪਣਾ, ਬੈਕ ਤੋਂ ਇਹਨਾਂ ਨੇ ਨੰਬਰ ਜਿਹੜਾ ਸਾਡਾ ਯੂਨੀਕ ਸੀ ਉਹ ਮਿਟਾ ਦਿੱਤਾ ਸੀ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਹਦਾਇਤ ਹੈ ਵੀ ਕੋਈ ਵੀ ਸ਼ਹਿਰ ਦੇ ਵਿੱਚ ਈ ਰਿਕਸ਼ਾ ਜਿਹੜਾ ਉਹ ਯੂਨੀਕ ਨੰਬਰ ਤੋਂ ਬਿਨਾਂ ਨਹੀਂ ਚੱਲੇਗਾ। ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੇ ਨੰਬਰ ਲਵਾਉਣ। ਅੱਜ ਵੀ ਦੇਖੋ ਸਾਰਾ ਸਾਡਾ ਜਿਹੜਾ ਇਹ ਭਰਿਆ ਪਿਆ ਵਾ, ਸਾਰੇ ਲੋਕ ਜਿਹੜੇ ਨੰਬਰ ਲਵਾਉਣ ਵਾਸਤੇ ਆਏ ਨੇ।
ਉਸ ਧਾਰਾ ਤਹਿਤ ਵੀ ਸਰ ਮਾਮਲਾ ਦਰਜ ਕੀਤਾ, ਕਿਉਂਕਿ ਉਹ ਵੀ ਇੱਕ ਅ, ਧੋਖਾ ਹੀ ਹੈ ਨਾ?
ਹਾਂਜੀ, ਉਹ ਵੀ ਜੋ ਉਹਦੇ ਸਾਰੀਆਂ ਧਾਰਾ ਜਿਹੜੀਆਂ ਜੁਰਮ ਜਿਹੜੇ ਉਹ ਲਗਾਏ ਗਏ।
ਸਰ, ਜਿਹੜੇ ਮੁੰਡੇ ਨੇ ਇਹਨਾਂ ਨੇ ਖੋਹ ਕੀਤੀ, ਉਹ ਇੰਡੀਅਨ ਦੇ ਆ ਜਾਂ ਵਿਦੇਸ਼ ਤੋਂ ਦਾ ਹੀ ਹੈਗਾ?
ਨਹੀਂ ਜੀ, ਜੰਮੂ ਕਸ਼ਮੀਰ ਦਾ ਰਹਿਣ ਵਾਲਾ ਜੀ, ਉਹ ਇੱਥੇ ਆ, ਤੁਹਾਨੂੰ ਮਿਲਾ ਵੀ ਦੇਵਾਂਗੇ।
ਸਰ, ਕੱਲ ਬੈਟਰੀ ਰਿਕਸ਼ਾ ਵਾਲਿਆਂ ਨੇ ਬੰਦ ਦੀ ਕਾਲ ਦਿੱਤੀ ਹੈ ਜੀ, ਉਹਨਾਂ ਨੂੰ ਜਾਮ ਕਰਨਾ ਜਾਂ ਕਿੱਦਾਂ ਕਰਨਾ ਜਾਂ ਉਹ ਕਿੱਦਾਂ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਉਹਦੇ ਬਾਰੇ ਅਸੀਂ ਗੱਲਬਾਤ ਕਰ ਰਹੇ, ਉਹ ਸਿਰਫ ਇਹ ਜਿਹੜੇ ਕਿਰਾਏ ਵਾਲੇ ਨੇ, ਇਹਨਾਂ ਦੇ ਚਲਾਨ ਹੋਏ ਨੇ, ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ, ਇਹਨਾਂ ਨਾਲ ਸਾਡੀ ਡਿਸਕਸ ਚੱਲ ਰਹੀ।